PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੇਲੇ ਦੀ ਇੱਕ ਵੱਡੀ ਖਬਰ ਆ ਰਹੀ ਹੈ, ਲੋਕ ਬਾਜ਼ ਨਹੀਂ ਆ ਰਹੇ ਵਿਆਹ ਸਮਾਗਮਾਂ ਦੇ ਉੱਤੇ ਹਵਾਈ ਫਾਇਰ ਕੱਢਣ ਤੋਂ, ਤੇ ਇੱਕ ਵੱਡਾ ਹੁਣ ਹਾਦਸਾ ਵਾਪਰ ਗਿਆ। ਕਿਸ ਤਰੀਕੇ ਦੇ ਨਾਲ ਇੱਕ ਪਾਰਟੀ ਦੇ ਸਮਾਗਮ ਦੇ ਵਿੱਚ ਹਵਾ ਦੇ ਵਿੱਚ ਫਾਇਰ ਕੱਢੇ ਜਾ ਰਹੇ ਸੀ ਔਰ ਜੋ ਗੋਲੀ ਹੈ ਇੱਕ ਨੌਜਵਾਨ ਦੇ ਲੱਗਦੀ ਹੈ। ਪੰਤਾਲੀ ਸਾਲ ਦਾ ਇੱਕ ਨੌਜਵਾਨ ਸੀ ਜਿਹਦੇ ਛਾਤੀ ਦੇ ਵਿੱਚ ਗੋਲੀ ਲੱਗਦੀ ਹੈ, ਮੌਕੇ ਤੇ ਹੀ ਡਿੱਗ ਪੈਂਦਾ ਹੈ ਤੇ ਕੁਝ ਸਮੇਂ ਦੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਦਿੰਦੇ ਹਾਂ ਕਿਸ ਤਰੀਕੇ ਦੀ ਇੱਕ ਬੜੀ ਹੀ ਖਤਰਨਾਕ ਔਰ ਰੌਂਗਟੇ ਖੜੇ ਕਰ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ। ਔਰ ਜਦੋਂ ਨੌਜਵਾਨ ਦੇ ਗੋਲੀ ਲੱਗਦੀ ਹੈ, ਛਾਤੀ ਦੇ ਵਿੱਚ ਗੋਲੀ ਲੱਗਦੀ ਹੈ, ਉਹ ਬੰਦਾ ਜ਼ਮੀਨ ਦੇ ਉੱਤੇ ਡਿੱਗ ਜਾਂਦਾ ਹੈ। ਉਸ ਤੋਂ ਬਾਅਦ ਵੀ ਉਸ ਤੋਂ ਬਾਅਦ ਵੀ ਦੋ ਹਵਾਈ ਫਾਇਰ ਕੱਢੇ ਜਾਂਦੇ ਨੇ। ਨੌਜਵਾਨ ਹਲੇ ਵੀ ਨਹੀਂ ਸਮਝਦਾ, ਜਿਹੜਾ ਆਸਮਾਨ ਦੇ ਵਿੱਚ ਗੋਲੀਆਂ ਚਲਾ ਰਿਹਾ ਸੀ, ਕਿ ਉਸ ਦੀ ਗੋਲੀ ਨਾਲ ਖੜੇ ਇੱਕ ਬੰਦੇ ਦੀ ਛਾਤੀ ਦੇ ਵਿੱਚ ਲੱਗੀ ਹੈ। ਛਾਤੀ ਦੇ ਵਿੱਚ ਗੋਲੀ ਵੱਜਣ ਤੋਂ ਬਾਅਦ ਜਿਹਦੇ ਗੋਲੀ ਲੱਗਦੀ ਹੈ ਉਹ ਜ਼ਮੀਨ ਤੇ ਡਿੱਗ ਜਾਂਦਾ ਹੈ, ਤੇ ਉਸ ਤੋਂ ਬਾਅਦ ਵੀ ਬੜੀ ਹੀ ਬੇਸ਼ਰਮੀ ਦੇ ਨਾਲ ਉਹ ਬੰਦਾ ਹਵਾਈ ਫਾਇਰ ਕੱਢਣ ਤੋਂ ਬਾਜ਼ ਨਹੀਂ ਆਂਦਾ। ਹਾਲਾਂਕਿ ਸਰਕਾਰ ਨੇ ਸਖਤ ਨਿਰਦੇਸ਼ ਦਿੱਤੇ ਹੋਏ ਨੇ ਕਿ ਹਰਸ਼ ਫਾਇਰਿੰਗ ਨਹੀਂ ਕੀਤੀ ਜਾ ਸਕਦੀ, ਇਲੀਗਲ ਹੈ। ਜਿਹੜੇ ਤੁਹਾਨੂੰ ਵੈਪਨ ਦਿੱਤੇ ਗਏ ਨੇ ਇਹ ਸਿਰਫ ਸਿਕਿਉਰਿਟੀ ਕੰਸਰਨ ਦੇ ਲਈ ਦਿੱਤੇ ਗਏ ਨੇ। ਜੇਕਰ ਤੁਹਾਡੀ ਜਾਨ ਨੂੰ ਖਤਰਾ ਹੈ ਤੁਸੀਂ ਉਦੋਂ ਹੀ ਇਸ ਹਥਿਆਰ ਦਾ ਇਸਤੇਮਾਲ ਕਰ ਸਕਦੇ ਹੋ। ਪਰ ਲੋਕ ਕਿਸ ਤਰੀਕੇ ਦੇ ਨਾਲ ਹਵਾਬਾਜ਼ੀ ਕਰਦੇ ਨੇ, ਜੋ ਵਿਆਹ ਸਮਾਗਮ ਹੁੰਦੇ ਨੇ, ਪਾਰਟੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਹਵਾਈ ਫਾਇਰ ਕੱਢਦੇ ਨੇ। ਤੇ ਹੁਣ ਇੱਕ ਵੱਡਾ ਹਾਦਸਾ ਹੋ ਗਿਆ। ਹਵਾਈ ਫਾਇਰ ਕੱਢਣ ਸਮੇਂ ਇੱਕ ਗੋਲੀ ਹੈ ਜੋ ਇੱਕ ਨਾਲ ਖੜੇ ਵਿਅਕਤੀ ਦੀ ਹਿੱਕ ਦੇ ਵਿੱਚ ਵੱਜਦੀ ਹੈ ਔਰ ਉਹ ਨੌਜਵਾਨ ਕੁਝ ਹੀ ਸਮੇਂ ਦੇ ਵਿੱਚ ਗਰਾਊਂਡ ਤੇ ਡਿੱਗ ਜਾਂਦਾ ਹੈ, ਭੁੰਜੇ ਡਿੱਗ ਜਾਂਦਾ ਹੈ। ਉਸ ਨੂੰ ਖੜਾ ਵੀ ਕਰਨ ਦੀ ਕੋਸ਼ਿਸ਼ ਕਰਦੇ ਨੇ ਔਰ ਜਿਹੜੇ ਵਿਅਕਤੀ ਦੇ ਗੋਲੀ ਵੱਜੀ ਵੀ ਹੁੰਦੀ ਹੈ ਉਹ ਵੀ ਬਾਂਹ ਉੱਤੇ ਕਰਕੇ ਜਿਹਨੇ ਗੋਲੀ ਚਲਾਈ ਹੁੰਦੀ ਹੈ ਉਹਨੂੰ ਕਹਿ ਰਿਹਾ ਹੁੰਦਾ ਕਿ ਤੂੰ ਇਹ ਕੀ ਕਰ ਦਿੱਤਾ, ਮੇਰੇ ਗੋਲੀ ਮਾਰ ਦਿੱਤੀ। ਲੇਕਿਨ ਲੋਕ ਕਿਸ ਤਰੀਕੇ ਦੇ ਨਾਲ ਖਿੜਖਿੜ ਆਪਣੀਆਂ ਦੰਦੀਆਂ ਕੱਢ ਰਹੇ ਨੇ ਨਾਲ, ਔਰ ਦੇਖੋ ਉਹਦੀਆਂ ਬਾਹਾਂ ਫੜ ਕੇ ਉਹਨੂੰ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਜਿਸ ਵਿਅਕਤੀ ਦੇ ਗੋਲੀ ਲੱਗੀ ਹੁੰਦੀ ਹੈ ਉਹ ਪੀੜ ਨਹੀਂ ਸਹਿ ਪਾਉਂਦਾ ਔਰ ਮੌਕੇ ਦੇ ਉੱਤੇ ਹੀ ਉਹਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਹੰਗਾਮਾ ਹੁੰਦਾ ਤੁਹਾਨੂੰ ਉਹ ਤਸਵੀਰਾਂ ਵੀ ਦਿਖਾਵਾਂਗੇ। ਪਹਿਲਾਂ ਇਹ ਜ਼ਰਾ ਤੁਸੀਂ ਤਸਵੀਰਾਂ ਦੇਖ ਲਿਓ। ਆਹ ਦੇਖੋ ਦੋ ਤਸਵੀਰਾਂ। ਪਹਿਲੀ ਤਸਵੀਰ ਉਹ ਹੈ ਜਦੋਂ ਇਹ ਨੌਜਵਾਨ ਦੇਖੋ ਕਿਵੇਂ ਖੁਸ਼ੀ ਦੇ ਵਿੱਚ ਉਹ ਨੱਚ ਰਿਹਾ ਹੁੰਦਾ ਤੇ ਉਹਦੇ ਗੋਲੀ ਵੱਜਦੀ ਹੈ, ਡਿੱਗ ਪੈਂਦਾ। ਔਰ ਦੂਸਰੀ ਤਸਵੀਰ ਉਹੀ ਹੈ ਗੋਲੀ ਲੱਗਣ ਤੋਂ ਪਹਿਲਾਂ ਕਿੰਨੀ ਖੁਸ਼ੀ ਦੇ ਵਿੱਚ ਉਹ ਨੌਜਵਾਨ ਨੱਚ ਰਿਹਾ ਹੁੰਦਾ ਹੈ, ਆਪਣਾ ਇਹ ਪਾਰਟੀ ਦੇ ਵਿੱਚ ਇੰਜੋਏ ਕਰ ਰਿਹਾ ਹੁੰਦਾ ਹੈ। ਦੱਸਿਆ ਜਾ ਰਿਹਾ ਇੱਕ ਜਾਗੋ ਦਾ ਸਮਾਗਮ ਸੀਗਾ, ਪਾਰਟੀ ਸਮਾਗਮ ਚੱਲ ਰਿਹਾ ਸੀ ਤੇ ਉੱਥੇ ਘਟਨਾ ਹੋਈ ਹੈ। ਤੇ ਘਟਨਾ ਫਿਲੌਰ ਹਲਕੇ ਦੇ ਥਾਣਾ ਗੁਰਾਇਆਂ ਦੇ ਵਿੱਚ ਪਿੰਡ ਚੱਕ ਦੇਸਰਾਜ ਦੀ ਦੱਸੀ ਜਾ ਰਹੀ ਹੈ। ਤੇ ਜਿਸ ਨੌਜਵਾਨ ਦੇ ਗੋਲੀ ਲੱਗੀ ਹੈ ਉਸ ਦੀ ਪਛਾਣ ਪੰਤਾਲੀ ਸਾਲ ਦੇ ਪਰਮਜੀਤ ਸਿੰਘ ਪੰਮੀ ਦੇ ਵਜੋਂ ਹੋਈ ਹੈ। ਤੇ ਇਹ ਜੋ ਪੰਮੀ ਹੈ, ਪਰਮਜੀਤ ਪੰਮੀ, ਇਸ ਦੀ ਪਤਨੀ ਨੀਰੂ ਸਰਪੰਚ ਹੈ ਇਸੇ ਪਿੰਡ ਦੀ। ਤੇ ਕਿਸ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਘਟਨਾ ਤੋਂ ਬਾਅਦ ਹਾਲਾਂਕਿ ਪਰਿਵਾਰ ਦਾ ਬੜਾ ਅਜੀਬੋ ਗਰੀਬ ਬਿਆਨ ਸਾਹਮਣੇ ਆਇਆ। ਪਰਿਵਾਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈ ਕਿ ਗੋਲੀ ਲੱਗੀ ਹੈ। ਅਸੀਂ ਇਹ ਗੱਲ ਕਿਉਂ ਕਹਿ ਰਹੇ? ਕਿਉਂਕਿ ਪਤਨੀ ਨੇ ਖੁਦ ਬਿਆਨ ਦਿੱਤੇ ਆ, ਕਹਿੰਦੀ ਮੈਂ ਸਾਹਮਣੇ ਬੈਠੀ ਸੀ, ਮੇਰੇ ਸਾਹਮਣੇ ਹੀ ਪਤੀ ਨੱਚ ਰਹੇ ਹੁੰਦੇ ਨੇ, ਪਰ ਮੌਕੇ ਤੇ ਗੋਲੀ ਚੱਲਦੀ ਹੈ, ਉਹਨੂੰ ਬਿਲਕੁਲ ਨਹੀਂ ਪਤਾ।
ਮੌਕੇ ਤੇ ਗੋਲੀ ਦੀ ਆਵਾਜ਼ ਆਉਂਦੀ ਹੈ, ਉਹ ਨਹੀਂ ਸੁਣ ਪਾਉਂਦੀ। ਉਹ ਸਿਰਫ ਇੰਨਾ ਹੀ ਦੇਖਦੀ ਹੈ ਕਿ ਉਹਦਾ ਪਤੀ ਨੱਚਦਾ ਨੱਚਦਾ ਡਿੱਗ ਪੈਂਦਾ ਹੈ ਤੇ ਉਹਦੇ ਪਤਨੀ ਦੇ ਮੁਤਾਬਕ, ਨੀਰੂ ਦੇ ਮੁਤਾਬਕ, ਉਹਦਾ ਪਤੀ ਪਹਿਲਾਂ ਤੋਂ ਹੀ ਮਰੀਜ਼ ਸੀ, ਉਸ ਨੂੰ ਦਿਲ ਦੀ ਬਿਮਾਰੀ ਸੀ, ਹਾਰਟ ਅਟੈਕ ਆਇਆ, ਇਸ ਕਰਕੇ ਉਹਦੀ ਮੌਤ ਹੋ ਗਈ ਹੈ। ਲੇਕਿਨ ਇਹ ਸਾਰਾ ਸਰਕਲ ਘੁੰਮ ਕਿਵੇਂ ਰਿਹਾ? ਪਰਿਵਾਰ ਕਹਿ ਰਿਹਾ ਮੌਤ ਹੋਈ ਹੈ ਤੇ ਕੁਝ ਲੋਕ ਕਹਿ ਰਹੇ ਨੇ ਕਿ ਮੌਤ ਨਹੀਂ, ਹੱਤਿਆ ਹੋਈ ਹੈ। ਤੁਹਾਨੂੰ ਉੱਥੇ ਤੱਕ ਵੀ ਲੈ ਕੇ ਜਾਵਾਂਗੇ, ਪਰ ਪਹਿਲਾਂ ਪਰਿਵਾਰ ਦੇ ਔਰ ਪਤਨੀ ਦੇ ਬਿਆਨ ਸੁਣ ਲਓ ਕਿ ਸਾਹਮਣੇ ਗੋਲੀ ਚੱਲ ਰਹੀ ਹੈ, ਪਤਨੀ ਠੀਕ ਸਾਹਮਣੇ ਬੈਠੀ ਹੈ, ਬਿਲਕੁਲ ਨਜ਼ਦੀਕ ਬੈਠੀ ਹੈ, ਪਤੀ ਦੀ ਮੌਤ ਹੋ ਜਾਂਦੀ ਹੈ, ਪਰ ਪਤਨੀ ਕਹਿ ਰਹੀ ਹੈ ਕਿ ਹਾਰਟ ਅਟੈਕ ਆਇਆ ਹੈ।
ਉਹ ਵਿਆਹ 'ਤੇ ਗਏ ਸੀਗੇ, ਮੈਂ ਉਹਨਾਂ ਦੇ ਸਾਹਮਣੇ ਬੈਠੀ ਸੀਗੀ, ਇੱਕਦਮ ਡਿੱਗਦੇ ਆ ਅਤੇ ਇਹ ਸਾਹ ਦਿੰਦੇ ਆ ਕੁਛ ਉਹਨਾਂ ਨੂੰ, ਜਿੱਦਾਂ ਪਹਿਲੋਂ ਵੀ ਥੋੜ੍ਹੀ ਪ੍ਰੋਬਲਮ ਸੀਗੀ ਅਤੇ ਡਿੱਗਦੇ ਸਾਰ ਹੀ ਉਹਨਾਂ ਦੀ ਮੌਤ ਹੋ ਗਈ ਆ। ਹਾਂਜੀ, ਬਾਕੀ ਮੈਨੂੰ ਵੀਡੀਓ ਬਾਰੇ ਕੁਛ ਨਹੀਂ ਪਤਾ।
ਜਿਹੜਾ ਪ੍ਰੋਗ
ਮੈਂ ਮੈਨੂੰ ਫਾਇਰ ਕੋਈ ਆਵਾਜ਼ ਨਹੀਂ ਆਈ, ਬਸ ਮੈਂ ਡਿੱਗਦੇ ਹੀ ਦੇਖੇ ਆ।
ਤੁਸੀਂ ਵੀਡੀਓ ਦੇਖੀ ਹੈ ਜਿਹੜੇ ਫਾਇਰ ਫਾਇਰ ਹੁੰਦੇ ਦੀ ਵੀਡੀਓ?
ਹਾਂਜੀ, ਮੈਂ ਕੱਲ੍ਹ ਦੇਖੀ ਆ ਸ਼ਾਮੀ ਪੰਜ ਕੁ ਵਜੇ। ਹਾਂਜੀ।
ਉਹਦੇ ਵਿੱਚ ਜਦੋਂ ਪਹਿਲਾ ਫਾਇਰ ਹੁੰਦਾ ਦੇਖਦੇ ਪਏ ਆ ਤੁਸੀਂ ਕਿੱਥੇ ਨੂੰ ਫਾਇਰ ਚੱਲ ਚੱਲਦਾ ਪਿਆ ਉਹ ਪਹਿਲਾ ਫਾਇਰ।
ਜਿਹੜਾ ਪਹਿਲਾ ਫਾਇਰ ਚੱਲਿਆ, ਕਹਿੰਦੇ ਮਾਰਿਆ।
ਵੀਡੀਓ ਦੇ ਵਿੱਚ ਨਜ਼ਰ ਭੈਣ ਜੀ ਆ ਰਿਹਾ ਵੀ ਪਹਿਲਾ ਫਾਇਰ ਉਹਨਾਂ ਦੀ ਛਾਤੀ ਤੇ ਲੱਗਾ ਤੇ ਜਦੋਂ ਡਿੱਗਦੇ ਡਿੱਗਦੇ ਉਹਨਾਂ ਨੇ ਇਸ਼ਾਰਾ ਕਰਕੇ ਵੀ ਨਾਲ ਦੇ ਬੰਦੇ ਨੂੰ ਕਿਹਾ ਵੀ ਇਹਨੇ ਗੋਲੀ ਮਾਰੀ ਮੈਨੂੰ।
ਭਾਜੀ, ਇਸ ਬਾਰੇ ਮੈਨੂੰ ਕੁਛ ਨਹੀਂ ਪਤਾ ਭਾਜੀ।
ਨਹੀਂ ਪਤਾ। ਸ਼ਰੇਆਮ ਇੱਥੇ ਗੋਲੀਆਂ ਤਿੰਨ ਚਾਰ ਚੱਲੀਆਂ, ਪੁਲਿਸ ਵੱਲੋਂ ਕੋਈ ਬਿਆਨ ਲੈ ਕੇ ਤੁਹਾਡੇ ਤੁਸੀਂ
ਭਾਜੀ
ਹਾਂਜੀ।
ਦੱਸਿਆ ਉੱਥੇ ਫਾਇਰਿੰਗ ਹੋਈ?
ਨਹੀਂ ਭਾਜੀ, ਸਾਨੂੰ ਸਾਨੂੰ ਪਤਾ ਹੀ ਲੈ ਦੱਸ ਹੁਣ ਤੁਸੀਂ।
ਭਾਜੀ, ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ, ਮੈਨੂੰ ਪਤਾ ਹੀ ਨਹੀਂ ਭਾਜੀ ਫਾਇਰਿੰਗ ਹੋਈ।
ਨਹੀਂ, ਵੀਡੀਓ ਦੇ ਵਿੱਚ ਤਾਂ ਸਾਫ਼ ਨਜ਼ਰ ਆ ਰਿਹਾ।
ਹਾਂਜੀ, ਮੈਂ ਵੀ ਦੇਖਿਆ, ਪਰ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਭਾਜੀ, ਮੈਨੂੰ ਪਤਾ ਹੀ ਨਹੀਂ ਲੱਗਾ।
ਤਾਂ ਸੁਣਿਆ ਤੁਸੀਂ ਜੋ ਪਰਮਜੀਤ ਪੰਮੀ ਮਰਿਆ, ਉਸ ਦੀ ਪਤਨੀ ਨੀਰੂ ਕੀ ਕਹਿ ਰਹੀ ਹੈ? ਕਹਿੰਦੀ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਹੈ, ਸਭ ਕੁਝ ਅੱਖਾਂ ਦੇ ਸਾਹਮਣੇ ਹੋ ਰਿਹਾ ਲੇਕਿਨ ਫੇਰ ਵੀ ਨਹੀਂ ਪਤਾ। ਵਾਕਈ ਇਹ ਹੈਰਾਨ ਕਰ ਦੇਣ ਵਾਲੀ ਖਬਰ ਹੈ ਕਿ ਆਖਿਰਕਾਰ ਇਹ ਪਤਨੀ ਇੱਕ ਜੋ ਕਹਿ ਰਹੀ ਹੈ ਕਿ ਮੈਂ ਬੈਠੀ ਸੀ, ਮੇਰੇ ਸਾਹਮਣੇ ਮੇਰਾ ਪਤੀ ਨੱਚ ਰਿਹਾ, ਉਹ ਡਿੱਗ ਪੈਂਦਾ, ਮਰੀਜ਼ ਹੈ, ਹਾਰਟ ਅਟੈਕ ਆਉਂਦਾ ਤੇ ਉਹਦੀ ਮੌਤ ਹੋ ਜਾਂਦੀ ਹੈ। ਪਰ ਉਹ ਵੀਡੀਓ ਦਾ ਕੀ ਕਰੀਏ? ਵੀਡੀਓ ਦੇ ਵਿੱਚ ਤਾਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਵਿਅਕਤੀ ਹਵਾਈ ਫਾਇਰ ਕੱਢ ਰਿਹਾ ਹੈ, ਇੱਕ ਤੋਂ ਬਾਅਦ ਇੱਕ ਕਰਕੇ ਉਹਨੇ ਤਿੰਨ ਗੋਲੀਆਂ ਚਲਾਈਆਂ ਔਰ ਜਿਹੜੀ ਪਹਿਲੀ ਗੋਲੀ ਹੈ ਉਹ ਪਰਮਜੀਤ ਪੰਮੀ ਦੀ ਹਿੱਕ ਦੇ ਵਿੱਚ ਵੱਜਦੀ ਹੈ ਤੇ ਉਸ ਤੋਂ ਬਾਅਦ ਜ਼ਮੀਨ ਤੇ ਡਿੱਗਦਾ ਹੈ। ਤਸਵੀਰਾਂ ਵੀ ਖੁਦ ਬਿਆਨ ਕਰ ਰਹੀਆਂ ਨੇ ਕਿ ਹਾਂ ਗੋਲੀ ਲੱਗੀ ਹੈ, ਹੋ ਸਕਦਾ ਨਾ ਲੱਗੀ ਹੋਵੇ, ਅੱਖਾਂ ਦਾ ਭੁਲੇਖਾ ਹੋ ਸਕਦਾ, ਲੇਕਿਨ ਹਾਲੇ ਤੱਕ ਕੋਈ ਪੋਸਟਮਾਰਟਮ ਰਿਪੋਰਟ ਕੋਈ ਜਨਤਕ ਨਹੀਂ ਹੋਈ ਜੋ ਪਤਨੀ ਕਹਿ ਰਹੀ ਹੈ। ਲੇਕਿਨ ਹੁਣ ਇਸ ਨੂੰ ਮੌਤ ਦੀ ਜਗ੍ਹਾ ਤੇ ਹੱਤਿਆ ਕਿਉਂ ਕਿਹਾ ਜਾ ਰਿਹਾ ਹੈ? ਦਰਅਸਲ ਉਸ ਪਿੰਡ ਦੇ ਲੋਕ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆ ਗਏ ਨੇ, ਧਰਨਾ ਲਗਾਇਆ ਗਿਆ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਧਰਨਾ ਲਗਾਇਆ ਗਿਆ ਔਰ ਜੋ ਵਿਅਕਤੀ ਹਵਾਈ ਫਾਇਰ ਕੱਢ ਰਿਹਾ ਉਸ ਦੇ ਖਿਲਾਫ ਵੀ ਧਰਨਾ ਲਗਾਇਆ ਗਿਆ। ਤੁਹਾਨੂੰ ਸਿੱਧਾ ਤਸਵੀਰਾਂ ਵੀ ਦਿਖਾ ਰਹੇ ਹਾਂ ਅਸੀਂ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਪੰਮੀ ਦੇ ਗੋਲੀ ਵੱਜਦੀ ਉਹ ਡਿੱਗ ਪੈਂਦਾ ਹੈ ਔਰ ਦੂਸਰੇ ਪਾਸੇ ਧਰਨਾ ਲੱਗਿਆ ਹੋਇਆ। ਜਿਹੜੇ ਲੋਕ ਧਰਨਾ ਲਗਾ ਰਹੇ ਨੇ ਉਹ ਪੰਮੀ ਦੇ ਜਾਣਕਾਰ ਨੇ, ਪਰਮਜੀਤ ਪੰਮੀ ਦੇ ਜਾਣਕਾਰ ਨੇ।
ਉਹ ਕਹਿ ਰਹੇ ਨੇ ਪੰਮੀ ਇੱਕ ਸਮਾਜ ਸੇਵੀ ਸੀ, ਬੜਾ ਚੰਗਾ ਬੰਦਾ ਸੀਗਾ, ਇਸ ਕਰਕੇ ਉਹ ਹੋ ਸਕਦਾ ਹੈ ਕੁਝ ਲੋਕਾਂ ਦੀ ਅੱਖਾਂ ਦੇ ਵਿੱਚ ਰੜਕਦਾ ਹੋਵੇ ਤੇ ਉਸੇ ਰੜਕ ਨੂੰ ਕੱਢਣ ਦੇ ਲਈ ਪੰਮੀ ਨੂੰ ਇੱਕ ਸਾਜ਼ਿਸ਼ਨ ਤਹਿਤ ਉਸ ਦੀ ਹੱਤਿਆ ਕੀਤੀ ਗਈ ਹੈ। ਵਿਆਹ ਦੇ ਵਿੱਚ ਸਾਜ਼ਿਸ਼ ਦੇ ਤਹਿਤ ਬੁਲਾਇਆ ਗਿਆ ਤੇ ਫਿਰ ਉਸਦੇ ਛਾਤੀ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਹੈ ਔਰ ਇਸੇ ਕਰਕੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਨੇ, ਧਰਨਾ ਦੇ ਰਹੇ ਨੇ, ਇਹਦੇ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ। ਦੱਸਿਆ ਜਾ ਰਿਹਾ ਐਸਸੀ ਭਾਈਚਾਰੇ ਦੇ ਨਾਲ ਬੰਦਾ ਸੰਬੰਧ ਰੱਖਦਾ ਸੀ ਤੇ ਉਹਦੀ ਜਿਹੜੇ ਹੱਕ ਦੇ ਵਿੱਚ ਆਏ ਨੇ ਉਹ ਵੀ ਐਸਸੀ ਭਾਈਚਾਰੇ ਦੇ ਲੋਕ ਨੇ। ਖੈਰ, ਇੱਥੇ ਐਸਸੀ ਭਾਈਚਾਰੇ ਦੀ, ਓਬੀਸੀ ਜਾਂ ਫਿਰ ਜਨਰਲ ਗੱਲ ਨਹੀਂ ਹੋ ਰਹੀ, ਇੱਥੇ ਗੱਲ ਹੋ ਰਹੀ ਹੈ ਮਨੁੱਖਤਾ ਦੀ ਤੇ ਆਮ ਇਨਸਾਨ ਦੀ, ਕਿ ਆਮ ਇਨਸਾਨ ਦੀ ਜਾਨ ਇੰਨੀ ਸਸਤੀ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਬਿਆਨ ਹੀ ਬਾਅਦ ਚੋਂ ਬਦਲ ਸਕਦੇ ਹੋ, ਕਿ ਵਾਕਈ ਬਿਆਨ ਬਦਲੇ ਗਏ ਨੇ ਜਾਂ ਫਿਰ ਨਹੀਂ ਬਦਲੇ ਗਏ। ਇਹ ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਹੈ ਔਰ ਗੰਭੀਰਤਾ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ। ਜਾਂਚ ਵਿੱਚੋਂ ਜੋ ਵੀ ਆਂਦਾ ਪਬਲਿਕ ਤੱਕ ਪਹੁੰਚਾਉਣਾ ਚਾਹੀਦਾ ਹੈ। ਲੇਕਿਨ ਇੱਕ ਵੱਡੀ ਘਟਨਾ ਜ਼ਰੂਰ ਹੋ ਗਈ ਹੈ। ਪਰਮਜੀਤ ਪੰਮੀ ਪੰਤਾਲੀ ਸਾਲ ਦਾ ਨੌਜਵਾਨ ਜੋ ਸਮਾਜ ਸੇਵੀ ਵੀ ਸੀਗਾ ਔਰ ਉਸਦੇ ਗੋਲੀ ਵੱਜਦੀ ਹੈ, ਉਹ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਔਰ ਦੂਸਰੇ ਪਾਸੇ ਧਰਨਾ ਵੀ ਲਗਾਇਆ ਗਿਆ। ਧਰਨੇ ਵਾਲਿਆਂ ਨੂੰ ਸ਼ੱਕ ਹੈ ਕਿ ਮਾਮਲੇ ਦੀ ਸੈਟਲਮੈਂਟ ਕੀਤੀ ਗਈ ਹੈ, ਕਿਉਂਕਿ ਜਿਨ੍ਹਾਂ ਨੇ ਗੋਲੀ ਚਲਾਈ ਹੈ ਔਰ ਰਸੂਖਦਾਰ ਲੋਕ ਨੇ, ਰਸੂਖਦਾਰ ਲੋਕਾਂ ਨੇ ਇੱਕ ਆਮ ਬੰਦਾ ਗੋਲੀ ਮਾਰ ਕੇ ਮਾਰਤਾ ਤੇ ਪਸ਼ਚਾਤਾਪ ਹੁਣ ਕਿਵੇਂ ਹੋ ਰਿਹਾ? ਸ਼ਾਇਦ ਕਿਤੇ ਨਾ ਕਿਤੇ ਸੈਟਿੰਗ ਹੋ ਗਈ ਹੈ। ਹੋ ਸਕਦਾ ਧਮਕਾਇਆ ਗਿਆ ਹੋਵੇ ਕਿ ਹੁਣ ਤੁਹਾਡਾ ਬੰਦਾ ਤਾਂ ਵਾਪਸ ਨਹੀਂ ਆ ਸਕਦਾ, ਜੇਕਰ ਤੁਹਾਨੂੰ ਆਪਣੀ ਜਾਨ ਪਿਆਰੀ ਹੈ ਤਾਂ ਚੁੱਪ ਕਰਕੇ ਬਹਿ ਜਾਓ। ਦੂਜਾ ਇਹ ਵੀ ਹੋ ਸਕਦਾ ਕਿ ਜਿਸ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਸਮਾਜ ਦੇ ਵਿੱਚ ਅਕਸਰ ਪੈਸੇ ਦੇ ਨਾਲ ਖਰੀਦੋ ਫਰੋਖਤ ਹੁੰਦੀ ਹੈ, ਇੱਥੇ ਜਾਨ ਇੰਨੀ ਸਸਤੀ ਹੈ ਕਿ ਵੀਹ, ਚਾਲੀ, ਪੰਜਾਹ ਲੱਖ ਰੁਪਏ ਦੇ ਵਿੱਚ ਜਾਨ ਖਰੀਦੀ ਜਾ ਸਕਦੀ ਹੈ। ਭਾਵੇਂ ਲੋਕਾਂ ਨੂੰ ਯਕੀਨ ਨਹੀਂ, ਲੇਕਿਨ ਅਸਲ 'ਚ ਸਮਾਜ 'ਚ ਵਿੱਚ ਇਹ ਹੁੰਦਾ ਹੈ। ਇਹ ਵੀ ਹੋ ਸਕਦਾ ਕਿ ਪੈਸੇ ਦੇ ਕੇ ਪਰਿਵਾਰ ਨੂੰ ਸ਼ਾਂਤ ਕਰਾਇਆ ਜਾਵੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਜਿਹੜੇ ਲੋਕ ਧਰਨਾ ਲਗਾ ਰਹੇ ਨੇ ਇਹ ਗੱਲ ਉਹ ਕਹਿ ਰਹੇ ਨੇ ਕਿ ਹੋ ਸਕਦਾ ਸੈਟਲਮੈਂਟ ਕੀਤੀ ਹੋਵੇ, ਪੈਸਾ ਲੈ ਦੇ ਕੇ ਮਾਮਲੇ ਨੂੰ ਰਫਾ ਦਫਾ ਦੇਣ ਦੀ ਕੋਸ਼ਿਸ਼ ਕੀਤੀ ਹੋਵੇ। ਹੁਣ ਜਿਹੜੇ ਲੋਕਾਂ ਨੇ ਧਰਨਾ ਲਗਾਇਆ ਉਹ ਬੜੀ ਗੰਭੀਰਤਾ ਦੇ ਨਾਲ ਕੁਝ ਸੋਚ ਸਮਝ ਕੇ ਕੁਝ ਬਿਆਨ ਦੇ ਰਹੇ ਨੇ। ਜ਼ਰਾ ਉਹਨਾਂ ਦੀ ਪੂਰੀ ਇੱਕ ਵਾਰ ਗੱਲ ਸੁਣ ਲਓ ਤੁਸੀਂ।
ਸਾਨੂੰ ਕਿਹਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਪੈਣ ਨਾਲ ਅਚਾਨਕ ਮੌਤ ਹੋਈ ਆ, ਪਰ ਹੁਣ ਜਦੋਂ ਅਸੀਂ ਕੱਲ੍ਹ ਦੀ ਵੀਡੀਓ ਦੇਖ ਰਹੇ ਹਾਂ, ਜਿਹਦੇ ਵਿੱਚ ਸਾਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਨਾਲ ਮੌਤ ਹੋਈ ਆ, ਕਿ ਇਹ ਪਤਾ ਲੱਗ ਰਿਹਾ ਕਿ ਉਹਨੂੰ ਸਾਫ਼ ਸਾਡੇ ਸਾਹਮਣੇ ਨਜ਼ਰਾਂ ਦੇ ਗੋਲੀ ਮਾਰੀ ਗਈ ਆ। ਗੋਲੀ ਮਾਰਨ ਵਾਲਾ ਵੀ ਸਾਫ਼ ਦਿਖਾਈ ਦੇ ਰਿਹਾ, ਗੋਲੀ ਉਹ ਵੱਜਦੀ ਵੀ ਸਾਫ਼ ਦਿਖਾਈ ਦੇ ਰਹੀ ਆ, ਕੋਲ ਖੜੇ ਬੰਦੇ ਵੀ ਹੱਸ ਰਹੇ ਆ, ਕੋਲ ਚੱਕਣ ਦੀ ਉਹਨੇ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਸਾਰਾ ਕੁਝ ਮਿਲੀ ਭੁਗਤ ਨਾਲ ਹੋਇਆ ਗਿਆ ਹੈ ਜੀ। ਇਹ ਹੋ ਸਕਦਾ ਕਿਉਂਕਿ ਪਰਿਵਾਰ ਨੂੰ ਡਰਾਇਆ ਵੀ ਜਾ ਸਕਦਾ ਆ, ਹੋ ਸਕਦਾ ਉਹ ਮਜਬੂਰੀ ਨੂੰ ਕਿਸੇ ਨੇ ਨਹੀਂ ਅੱਗੇ ਆ ਰਹੇ, ਪਰ ਅਸੀਂ ਅੱਗੇ ਆ ਰਹੇ ਹਾਂ।
ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਸ ਦਿਨ ਰਾਤ ਨੂੰ, ਉਹ ਹੁਣ ਮਤਲਬ ਇੱਥੇ ਸ਼ਰੇਆਮ ਘੁੰਮ ਰਹੇ ਆ ਜਾਂ ਇੱਥੇ ਫਰਾਰ ਹੋ ਚੁੱਕੇ ਨੇ?
ਨਹੀਂ ਜੀ, ਉਹ ਸ਼ਰੇਆਮ ਹੁਣ ਨਹੀਂ ਘੁੰਮ ਰਹੇ, ਉਹ ਇੱਥੇ ਦੇਖ ਉਸੇ ਰਾਤ ਨੂੰ ਗਾਇਬ ਕਰ ਦਿੱਤਾ ਗਿਆ ਸੀ ਜਿਹਨੇ ਗੋਲੀ ਚਲਾਈ ਆ ਬੰਦੇ ਨੇ। ਕੋ ਬੜੇ ਪਿੰਡ ਦਾ ਕਹਿ ਰਹੇ ਆ ਜੀ, ਜੇਈ ਬਿੱਟੂ ਜੇਈ ਦਾ ਮੁੰਡਾ।
ਇਸ਼ਨਾਨ ਕਰਾਇਆ ਜਾਂਦਾ, ਉਹਨੂੰ ਤੁਹਾਨੂੰ ਲੋਕਾਂ ਨੂੰ ਪੁੱਛਿਆ ਵੀ ਕਾਹਦਾ ਨਿਸ਼ਾਨ ਆ, ਉਸ ਨੂੰ ਕਹਿੰਦੇ ਫੋੜਾ ਫੈਂਸਨੀ ਹੋਇਆ ਸੀਗਾ। ਫੋੜਾ ਫੈਂਸਨੀ ਮੋਢਿਆਂ ਦੇ ਪਿਛਲੇ ਪਾਸੇ ਹੋ ਸਕਦਾ, ਮੂਹਰੇ ਹੋ ਸਕਦਾ, ਦੋਨਾਂ ਪਾਸੇ ਨਹੀਂ ਹੋ ਸਕਦਾ। ਜਲਦ ਤੋਂ ਜਲਦ ਉਸ ਨੂੰ ਲੂਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੀ ਚਿਤਾ ਨੂੰ ਡੀਜ਼ਲ ਤੇਲ ਪਾ ਪਾ ਲੂਹਿਆ ਗਿਆ।
ਜਿਹੜੇ ਬੰਦੇ ਡੀਜ਼ਲ ਤੇਲ ਪਾ ਰਹੇ ਸੀ ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਦੇ ਮਗਰ ਕੋਈ ਹੈ ਨਹੀਂ ਸੀ। ਇੰਨਾ ਉਹਦਾ ਪਰਿਵਾਰ, ਪਿੰਡ ਇੰਨਾ ਵੱਡਾ ਉਹਦਾ ਪਰਿਵਾਰ ਆ, ਡੀਜ਼ਲ ਤੇਲ ਪਾ ਪਾ ਲੂਹਿਆ ਗਿਆ ਔਰ ਉਸਦੀ ਆਸਤ ਨੂੰ ਪਾਣੀ ਛਿੜਕ ਛਿੜਕ ਕੇ ਉਸਦੀ ਆਸਤ ਚੁੱਕੀ ਗਈ। ਕਿਉਂ? ਕਿਹੜੀਆਂ ਤਾਕਤਾਂ ਉਹਦੇ ਪਿੱਛੇ ਕੰਮ ਕਰ ਰਹੀਆਂ ਸੀ? ਕਿਹੜਾ ਐਡਾ ਪੈਸਾ ਉਹਦੇ ਪਿੱਛੇ ਕੰਮ ਕਰ ਰਿਹਾ ਸੀਗਾ? ਸਾਡਾ ਪੰਮੀ ਵੀਰ ਜਾਂਦਾ ਹੋਇਆ ਵੀ ਕਹਿ ਗਿਆ, ਕਹਿੰਦਾ ਇਸ ਬੰਦੇ ਨੇ ਗੋਲੀ ਮਾਰੀ ਆ, ਹੱਥ ਕਰਕੇ ਸਿੱਧਾ ਕਿਹਾ, ਕਹਿੰਦਾ ਇਸ ਬੰਦੇ ਨੇ ਮਾਰੀ ਆ। ਪਰ ਤੁਸੀਂ ਸੋਚੋ, ਇੱਕ ਬੰਦਾ ਮਰਨ ਤੋਂ ਪਹਿਲਾਂ ਦੱਸ ਕੇ ਗਿਆ ਵੀ ਮੈਨੂੰ ਇਸ ਬੰਦੇ ਨੇ ਮਾਰਿਆ, ਪਰ ਹਾਲੇ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ।
ਤਾਂ ਜੋ ਹੋਇਆ ਬਹੁਤ ਮਾੜਾ ਹੋਇਆ, ਲੇਕਿਨ ਜੋ ਪਿੰਡ ਵਾਸੀ ਔਰ ਪੰਮੀ ਦੇ ਜੋ ਸਾਥੀ ਨੇ ਉਹ ਆਰੋਪ ਲਗਾ ਰਹੇ ਨੇ, ਉਹ ਹੋਰ ਵੀ ਜ਼ਿਆਦਾ ਗੰਭੀਰ ਨੇ। ਔਰ ਇਹ ਜੋ ਸਵਾਲੀਆ ਨਿਸ਼ਾਨ ਲੱਗ ਰਿਹਾ, ਉਹ ਪਰਿਵਾਰ ਦੇ ਉੱਤੇ ਵੀ ਲੱਗ ਰਿਹਾ ਕਿ ਆਖਿਰਕਾਰ ਪਰਿਵਾਰ ਨੂੰ ਇੰਨੀ ਕਾਹਲੀ ਕੀ ਪਈ ਸੀ ਅੰਤਿਮ ਸੰਸਕਾਰ ਦੀ। ਜੋ ਇਹ ਲੋਕ ਕਹਿ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਪੈਟਰੋਲ ਡੀਜ਼ਲ ਪਾ ਪਾ ਕੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਤਾਂ ਕਿ ਕੋਈ ਵੀ ਸਬੂਤ ਨਾ ਰਹੇ। ਵਾਕਈ ਇੱਕ ਇਹ ਬਹੁਤ ਗਹਿਰਾਈ ਦੇ ਨਾਲ ਜਾਂਚ ਕਰਨ ਵਾਲਾ ਮਾਮਲਾ ਹੈ ਔਰ ਉਸ ਤੋਂ ਵੀ ਜ਼ਿਆਦਾ ਜ਼ਰੂਰਤ ਹੈ ਕਿ ਪੁਲਿਸ ਵੀ ਆਪਣੇ ਅਖਲਾਕ ਦੇ ਉੱਤੇ ਬਣੀ ਰਹੇ, ਕਿ ਜੇਕਰ ਉਹਨਾਂ ਦੇ ਸਾਹਮਣੇ ਇੱਕ ਸਿਚੁਏਸ਼ਨ ਪੈਦਾ ਹੁੰਦੀ ਹੈ ਕਿ ਕੋਈ ਰਸੂਖਦਾਰ ਹੈ ਤੇ ਕੋਈ ਆਮ ਇਨਸਾਨ ਹੈ, ਉਹਦੇ ਵਿੱਚ ਭੇਦਭਾਵ ਨਾ ਕੀਤਾ ਜਾਵੇ ਤਾਂ ਬੜਾ ਚੰਗਾ ਹੋਵੇਗਾ ਔਰ ਖਾਕੀ ਵੀ ਦਾਗਦਾਰ ਨਹੀਂ ਹੋਵੇਗੀ, ਕਿਉਂਕਿ ਸਮੇਂ-ਸਮੇਂ ਤੇ ਖਾਕੀ ਅਕਸਰ ਦਾਗਦਾਰ ਹੁੰਦੀ ਰਹਿੰਦੀ ਹੈ। ਪਰ ਹੁਣ ਬੜਾ ਚੰਗਾ ਹੋਵੇਗਾ ਜੇਕਰ ਮਾਮਲਾ ਪੂਰਾ ਜਨਤਾ ਦੇ ਸਾਹਮਣੇ ਸੱਚੇ ਤਰੀਕੇ ਦੇ ਨਾਲ ਆਂਦਾ ਹੈ। ਪਰਿਵਾਰ ਤਾਂ ਸਾਫ਼ ਤੌਰ ਤੇ ਕਹਿ ਰਿਹਾ ਕਿ ਹਾਰਟ ਦਾ ਮਰੀਜ਼ ਸੀਗਾ, ਹਾਰਟ ਅਟੈਕ ਆਇਆ, ਇਸ ਕਰਕੇ ਮੌਤ ਹੋਈ ਹੈ। ਵੀਡੀਓ ਦੇ ਵਿੱਚ ਇਹ ਚੀਜ਼ ਲੱਗ ਰਹੀ ਹੈ ਕਿ ਗੋਲੀ ਬੰਦੇ ਦੇ ਲੱਗੀ ਹੈ, ਉਸ ਤੋਂ ਬਾਅਦ ਜ਼ਮੀਨ ਤੇ ਡਿੱਗਿਆ ਔਰ ਬੰਦਾ ਇਸ਼ਾਰਾ ਵੀ ਕਰਦਾ ਹੈ। ਜੋ ਬੰਦਾ ਗੋਲੀਆਂ ਚਲਾ ਰਿਹਾ ਉਹਦੇ ਬਾਅਦ ਹੱਥ ਕਰਕੇ ਇਸ਼ਾਰਾ ਵੀ ਕਰਦਾ ਹੈ ਕਿ ਇਹ ਤੂੰ ਕੀ ਕੀਤਾ। ਨਹੀਂ ਤਾਂ ਇਹ ਵੀ ਹੋ ਸਕਦਾ ਸੀ ਕਿ ਇਸ਼ਾਰਾ ਕਿਸੇ ਹੋਰ ਵੱਲ ਕਰ ਦੇਵੇ ਕਿ ਮੈਨੂੰ ਚੱਕੋ। ਜੇ ਉਹਨੂੰ ਹਾਰਟ ਅਟੈਕ ਆਇਆ ਹੁੰਦਾ, ਆਪਣੇ ਹੱਥ, ਜਿਵੇਂ ਆਪਾਂ ਦੇਖਦੇ ਹਾਂ ਅਕਸਰ ਲੋਕਾਂ ਦੇ ਉੱਤੇ ਜਦੋਂ ਹਾਰਟ ਅਟੈਕ ਆਉਂਦਾ ਤਾਂ ਆਪਣੀ ਛਾਤੀ ਦੇ ਉੱਤੇ ਹੱਥ ਰੱਖਦੇ ਆ, ਜਿੱਥੇ ਦਿਲ ਹੁੰਦਾ ਪੀੜ ਹੁੰਦੀ ਹੈ ਉਹਨੂੰ ਦੱਬਦੇ ਆ, ਇੱਕਦਮ ਦੱਬਣ ਦੀ ਕੋਸ਼ਿਸ਼ ਕਰਦੇ ਆ ਕਿ ਹਾਂ ਜੋ ਦਰਦ ਹੈ ਉਹ ਹਟ ਜਾਵੇ। ਲੇਕਿਨ ਐਸਾ ਕੁਝ ਨਹੀਂ ਸੀ। ਜੋ ਬੰਦਾ ਗੋਲੀ ਚਲਾ ਰਿਹਾ ਔਰ ਜੋ ਮਰਿਆ ਵਾ ਉਹ ਉਹਦੇ ਵੱਲ ਹੱਥ ਕਰਕੇ ਇਸ਼ਾਰਾ ਕਰ ਰਿਹਾ। ਔਰ ਐਸਾ ਐਸੇ ਹੀ ਕੁਝ ਬਿਆਨ ਆ ਰਹੇ ਨੇ ਪਿੰਡ ਵਾਸੀਆਂ ਦੇ, ਔਰ ਜੋ ਪਿੰਡ ਦੇ ਆਲੇ ਦੁਆਲੇ ਦੇ ਲੋਕ ਨੇ ਉਹ ਵੀ ਗੱਲ ਕਹਿ ਰਹੇ ਨੇ ਕਿ ਇਹ ਕੋਈ ਗੋਲੀ ਨਾਲ ਹੀ ਲੱਗੀ ਹੱਤਿਆ ਕੀਤੀ ਗਈ ਹੈ, ਇਹ ਕੋਈ ਹਾਰਟ ਅਟੈਕ ਵਾਲਾ ਮਾਮਲਾ ਨਹੀਂ ਹੈ। ਦੂਸਰੇ ਪਾਸੇ ਪੁਲਿਸ ਨੇ ਇੰਨਾ ਜ਼ਰੂਰ ਕਿਹਾ ਕਿ ਸਾਡੇ ਕੋਲ ਮਾਮਲਾ ਧਿਆਨ ਦੇ ਵਿੱਚ ਆਇਆ, ਭਾਵੇਂ ਖਬਰ ਦੋ ਦਿਨ ਪੁਰਾਣੀ ਹੈ, ਅੱਜ ਸਾਡੇ ਮਾਮਲਾ ਧਿਆਨ ਦੇ ਵਿੱਚ ਆਇਆ ਤੇ ਅਸੀਂ ਜਾਂਚ ਕਰ ਰਹੇ ਹਾਂ। ਹਾਲਾਂਕਿ ਪਰਿਵਾਰ ਨੇ ਜੋ ਇੰਨਾ ਹੀ ਬਿਆਨ ਦਿੱਤਾ ਹੈ ਕਿ ਹਾਰਟ ਦਾ ਮਰੀਜ਼ ਸੀਗਾ, ਇਸ ਕਰਕੇ ਉਹਦੀ ਮੌਤ ਹੋਈ ਹੈ। ਹੋ ਸਕਦਾ ਪੁਲਿਸ ਇਸ ਐਂਗਲ ਤੋਂ ਜਾਂਚ ਨਾ ਵੀ ਕਰੇ ਕਿ ਗੋਲੀ ਮਾਰ ਕੇ ਉਹਦੀ ਮੌਤ ਹੋਈ ਹੈ, ਕਿਉਂਕਿ ਸੰਸਕਾਰ ਤਾਂ ਆਨਨ ਫਾਨਨ ਫੌਰੀ ਤੌਰ ਦੇ ਉੱਤੇ ਕਰ ਦਿੱਤਾ ਗਿਆ ਸੀ। ਔਰ ਜੋ ਕਿ ਇਲਾਕੇ ਦੇ ਲੋਕ, ਪਿੰਡ ਵਾਸੀ ਕਹਿ ਰਹੇ ਨੇ ਕਿ ਸੰਸਕਾਰ ਵੇਲੇ ਵੀ ਪੈਟਰੋਲ ਔਰ ਡੀਜ਼ਲ ਦਾ ਇਸਤੇਮਾਲ ਕੀਤਾ ਗਿਆ। ਸੰਸਕਾਰ 'ਚ ਤਾਂ ਅਸੀਂ ਦੇਖਦੇ ਹਾਂ ਕਿ ਦੇਸੀ ਘੀ ਦਾ ਇਸਤੇਮਾਲ ਕੀਤਾ ਜਾਣ ਦਾ ਸੁਣਦੇ ਵੀ ਹਾਂ, ਲੇਕਿਨ ਕਿਸੇ ਦਾ ਅੰਤਿਮ ਸੰਸਕਾਰ ਪੈਟਰੋਲ ਔਰ ਡੀਜ਼ਲ ਦੇ ਨਾਲ ਕੀਤਾ ਹੋਵੇ, ਵਾਕਈ ਹੈਰਾਨ ਕਰਨ ਵਾਲੀ ਗੱਲ ਹੈ। ਲੋਕ ਕਹਿ ਰਹੇ ਨੇ, ਜੋ ਸੰਸਕਾਰ ਦੇ ਵਿੱਚ ਮੌਜੂਦ ਸੀਗੇ, ਜੋ ਇਲਾਕੇ ਦੇ ਲੋਕ ਨੇ, ਉਹ ਗੱਲ ਕਹਿ ਰਹੇ ਨੇ। ਪਰ ਪੁਲਿਸ ਨੇ ਇੰਨਾ ਕਿਹਾ ਕਿ ਸਾਡੇ ਕੋਲ ਮਾਮਲਾ ਆਇਆ ਕਿ ਉਹ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਉਹ ਇੱਕ ਵੱਖਰਾ ਮਾਮਲਾ ਹੈ, ਲੇਕਿਨ ਕੋਈ ਵਿਅਕਤੀ ਹਵਾਈ ਫਾਇਰ ਕੱਢ ਰਿਹਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਬੰਦੇ ਨੂੰ ਲੱਭਿਆ ਜਾਵੇ ਕੌਣ ਹੈ, ਤੇ ਉਸ ਤੋਂ ਬਾਅਦ ਤਹਿ ਤੱਕ ਮਾਮਲੇ ਦੇ ਜਾ ਕੇ ਫਿਰ ਉਹ ਮਾਮਲੇ ਦੀ ਅਸੀਂ ਇਹ ਕਾਰਵਾਈ ਕਰਾਂਗੇ ਕਿ ਹਵਾਈ ਫਾਇਰ ਕਿਉਂ ਕੱਢ ਰਿਹਾ ਹੈ।
ਇਸ ਗੱਲ ਦੀ ਸ਼ਾਇਦ ਜਾਂਚ ਨਾ ਹੋਵੇ ਕਿ ਉਸ ਗੋਲੀ ਦੇ ਨਾਲ ਇੱਕ ਵਿਅਕਤੀ ਮਾਰਿਆ ਗਿਆ, ਜਾਂਚ ਪੁਲਿਸ ਇਸ ਗੱਲ ਦੀ ਕਰੇਗੀ ਕਿ ਉਹ ਵਿਅਕਤੀ ਹਵਾਈ ਫਾਇਰ ਕਿਉਂ ਕੱਢ ਰਿਹਾ ਸੀ, ਕਿਉਂਕਿ ਇਲੀਗਲ ਹੈ।
ਉਹਨਾਂ ਦੀ ਮਿਸਜ ਨੂੰ, ਅ, ਜਿਹੜੇ ਸਰਪੰਚ ਨੇ NeeruKaur ਜੀ, ਉਹਨਾਂ ਨੂੰ ਮਿਲਿਆ, ਉਹਨਾਂ ਦੇ ਸਿਸਟਰ ਹੈਗੇ ਆ, ਉਹਨਾਂ ਦੇ ਬ੍ਰਦਰ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਤੇ ਉਹਨਾਂ ਨੇ ਮੇਰੇ ਪਾਸ ਉਹਨਾਂ ਨੂੰ ਪੁੱਛਗਿੱਛ ਵੀ ਕੀਤੀ। ਉਹਨਾਂ ਨੇ ਮੇਰੇ ਪਾਸ ਸਟੇਟਮੈਂਟ ਲਿਖਾਈ ਆ ਵੀ ਗੋਲੀ ਚੱਲਣ ਵਾਲੀ ਕੋਈ ਗੱਲਬਾਤ ਨਹੀਂ ਹੈਗੀ, ਬਟ ਮੌਤ ਜ਼ਰੂਰ ਹੋਈ ਆ। ਉਹਨਾਂ ਦੀ ਮੌਤ ਜਿਹੜੀ ਆ ਹਾਰਟ ਅਟੈਕ ਨਾਲ ਹੋਈ ਆ, ਕਿਉਂਕਿ ਉਹ ਪਹਿਲਾਂ ਹੀ ਪਿਛਲੇ ਲੰਬੇ ਸਮੇਂ ਤੋਂ ਕਾਫੀ ਹਾਰਟ ਦੇ ਪੇਸ਼ੈਂਟ ਸੀਗੇ ਜੀ। ਜਿਹੜਾ ਤੇਰਾ ਫਾਇਰ ਹੋਣ ਦੀ ਹੈਗੀ ਆ ਵੀ ਉਹ 'ਤੇ ਪ੍ਰੋਗਰਾਮ ਦੇ ਵਿੱਚ ਫਾਇਰ ਹੋਏ ਆ, ਉਹਦਾ ਤਸਦੀਕ ਕਰਕੇ ਬਾਈ ਨੇਮ ਜਿਹੜਾ ਵੀ ਦੋਸ਼ੀ ਆ, ਜੋ ਵੀ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਆ, ਉਹ ਕੀਤੀ ਜਾਊਗੀ। ਬਾਕੀ ਜਿਹੜੀ ਰਹਿ ਗਈ ਗੱਲ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ, ਪਰਿਵਾਰਕ ਹਿਸਾਬ ਦੇ ਮੈਂਬਰਾਂ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਡੈਥ ਹੈ ਉਹ ਗੋਲੀ ਲੱਗਣ ਨਾਲ ਨਹੀਂ ਹੋਈ, ਉਹਨਾਂ ਦੀ ਜਿਹੜੀ ਡੈਥ ਹੈਗੀ ਆ ਉਹ ਹਾਰਟ ਅਟੈਕ ਨਾਲ ਹੋਈ ਹੈ।